ਬਸ ਚਾਚਾ ਕੀ ਦੱਸਾਂ ਯਾਰ।
ਕਿਉਂ?
ਉਹ ਯਾਰ ਮੈਂ ਜਾਣਾ ਵਿਆਹ ਤੇ, ਬਾਪੂ ਤੋਂ ਪੈਸੇ ਮੰਗੇ, ਬਾਪੂ ਨੇ ਹਜ਼ਾਰ ਰੁਪਇਆ ਦਿੱਤਾ ਯਾਰ।
ਹਜ਼ਾਰ ਰੁਪਿਆ?
ਹੋਰ ਹੁਣ ਮੈਂ ਮਜ਼ਾਕ ਨਾ ਕਰਾਂ ਕਿ ਘਰਦਿਆਂ ਨੇ ਮਜ਼ਾਕ ਕਰਿਆ।
ਓ ਯਾਰ ਮਜ਼ਾਕ ਨਹੀਂ, ਤੂੰ ਆ ਜਾ ਯਾਰ, ਆ ਜਾ। ਆਹ ਤੇ ਐਡਾ ਸ਼ੋਰੂਮ ਖੋਲਿਆ ਯਾਰ ਆਪਣੇ ਬੰਦਿਆਂ ਨੇ। ਠੀਕ ਹੈ ਵੀ, ਖੁਸ਼ ਆ ਹੁਣ?
ਚਾਚਾ ਦਾ ਤੂੰ ਤਾਂ ਰੂਹ ਹੀ ਖੁਸ਼ ਕਰਤੀ ਮੇਰੀ।
ਓਏ ਖੁਸ਼ ਆ ਬਸ, ਤੂੰ ਨਜ਼ਾਰੇ ਲੈ।
ਪੱਕੀ ਗੱਲ ਹੈ,
ਦੇਖ ਆਹ
ਮੈਂ ਕਿਹਾ
ਹਜ਼ਾਰ ਚ ਹੀ ਦੇ ਰਹੇ ਹੋ ਨਾ?
ਦੇਖ, ਆਹ ਦੇਖ, ਲਿਸਕਾ ਮਾਰਨਾ ਬੂਟ ਦੇਖ।
ਕਮਾਲ ਕਰ ਦਾਂਗੇ ਭਰਾ ਜੀ।
ਹਾਏ।
ਅੱਛਾ, ਕੰਮ ਕੀਤਾ ਸੀ ਨਵਾਂ ਸ਼ੁਰੂ।
ਉਹ ਕਿਵੇਂ ਮੁੰਡਿਆ, ਕੀ ਹਾਲ ਆ?
ਬਸ ਚਾਚਾ, ਕੀ ਹਾਲ ਹੈ ਜੀ?
ਹਾਲ ਠੀਕ ਆ। ਐ ਖੜਾ ਢਿੱਲਾ ਜਿਹਾ ਹੋਇਆ।
ਬਸ ਚਾਚਾ ਕੀ ਦੱਸਾਂ ਯਾਰ।
ਕਿਉਂ?
ਉਹ ਯਾਰ ਮੈਂ ਜਾਣਾ ਵਿਆਹ ਤੇ, ਬਾਪੂ ਤੋਂ ਪੈਸੇ ਮੰਗੇ, ਬਾਪੂ ਨੇ ਹਜ਼ਾਰ ਰੁਪਇਆ ਦਿੱਤਾ ਯਾਰ।
ਹਜ਼ਾਰ ਰੁਪਿਆ?
ਹੋਰ ਹੁਣ ਮੈਂ ਟੀ-ਸ਼ਰਟਾਂ ਲੈਣੀਆਂ, ਕੱਪੜੇ ਲੈਣੇ ਆ ਤੇ ਬੂਟ ਵੀ ਲੈਣੇ ਆ, ਦੱਸ ਕੀ ਕਰਾਂ ਵਿੱਚ?
ਉਹ ਫਿਰ ਨਾਰਾਜ਼ ਕਾਹਤੋਂ ਹੁੰਨਾ?
ਨਾਰਾਜ਼ ਨਾ ਹੋਵਾਂ ਹੋਰ ਕੀ ਯਾਰ ਹੁਣ ਚਾਚਾ।
ਓ ਤੂੰ ਮੇਰੇ ਕੋਲੇ ਦੇ ਖੜਾ ਤੇ ਸੁਣਿਆ ਖੇੜੀ ਬ੍ਰਦਰ ਸੁੱਖੇ ਹੋਣੀ?
ਨਾ ਬਈ ਯਾਰ।
ਵਾਹ ਤੇਰੇ ਤਾਂ ਦੇਖਿਆ ਕੀ। ਆ ਜਾ ਆ ਜਾ, ਦਵਾਉਂ ਤੈਨੂੰ ਕੱਪੜੇ।
ਦੇਖੀ ਚਾਚਾ, ਮਜ਼ਾਕ ਨਾ ਕਰ, ਅੱਗੇ ਘਰਦਿਆਂ ਨੇ ਮਜ਼ਾਕ ਕਰਿਆ।
ਓ ਯਾਰ ਮਜ਼ਾਕ ਨਹੀਂ, ਤੂੰ ਆ ਜਾ ਯਾਰ, ਆ ਜਾ। ਆਹ ਤੇ ਐਡਾ ਸ਼ੋਰੂਮ ਖੋਲਿਆ ਯਾਰ ਆਪਣੇ ਬੰਦਿਆਂ ਨੇ।
ਉਹਦਾ ਬੂਟ ਲਿਖੇ ਹੋਇਆ ਬਾਈ।
ਓਏ ਕੱਪੜੇ ਵੀ ਨੇ, ਆ ਜਾ ਤੂੰ ਦੇਖੀ। Kheri brother Malerkotla. ਤੈਨੂੰ ਬੂਟ ਵੀ ਦਵਾਵਾਂਗੇ, ਤੈਨੂੰ ਸੂਟ ਵੀ ਦਵਾਵਾਂਗੇ, ਨਾਲ ਤੈਨੂੰ ਮਾਨਤਾਨ ਨਹੀਂ ਕਰਾਵਾਂਗੇ।
ਲੈ। ਅੱਛਾ ਜੀ।
ਇਹਨੂੰ ਕਹਿ ਦਾਂਗੇ ਭਾਈ ਮੁੰਡੇ ਨੇ ਵਿਆਹ ਜਾਣਾ, ਇਹਨੂੰ ਸਲਾਮੀ ਪਾਉਣ ਵੀ ਸੌ ਦੋ ਸੌ ਰੁਪਏ ਦੇ ਨਾਲ। ਆ ਜਾ
ਦੇਖੀ ਚਾਚਾ ਕਿਤੇ ਮੇਰੇ ਜਿਹੜੇ ਪਾਏ ਹੋਏ ਕੱਪੜੇ ਉਹ ਵੀ ਨਾ ਲਵਾ ਦਿਓ।
ਆ ਜਾ ਆ ਜਾ। ਉਹ ਨਹੀਂ ਨਹੀਂ, ਤੂੰ ਆ ਜਾ, ਟੈਨਸ਼ਨ ਨਾ ਲੈ।
ਗੱਲ ਤਾਂ ਪੱਕੀ ਹੈ ਚਾਚਾ।
ਹਾਂ ਵੀ ਮੁੰਡਿਆ, ਕੀ ਹਾਲ ਆ? ਆ ਮੁੰਡਾ ਆਇਆ ਆਪਣਾ, ਲੈ ਇਹਨੂੰ ਲੈਣਾ ਕੱਪੜੇ।
ਵਿਆਹ ਜਾਣਾ।
ਕਰੀ ਪਰੋ ਤੂੰ ਆ ਸੁੱਖੇ ਉਹਦੇ ਨਾਲ। ਉਹ ਤੈਂ ਨਾਂ ਸੁਣਿਆ ਨਹੀਂ ਯਾਰ ਸੁੱਖੇ ਦਾ, ਖੇੜੀ ਬ੍ਰਦਰ ਦਾ?
ਨਾ ਬਾਈ ਮੈਂ
ਉਹ ਕਿ ਆਪਣਾ ਬਾਈ ਆ ਯਾਰ ਇਹ ਇਹ ਭਤੀਜਾ ਆਪਣਾ, ਇਹ ਬਾਹਰੇ ਖੜਾ ਤੇ ਵਿਚਾਰਾ ਦੁੱਖ ਨਹੀਂ ਜਾਣਾ ਵਿਆਹ।
ਕੀ ਕਹਿੰਦਾ? ਕੀ ਦੁੱਖ ਕੀ ਆ?
ਇਹਨੂੰ ਘਰੇ ਬਾਪੂ ਨੂੰ ਤਾਂ ਹਜ਼ਾਰ ਰੁਪਈਆ, ਕਹਿੰਦਾ ਯਾਰ ਕੱਪੜੇ ਨਹੀਂ ਆਉਣੇ ਹਜ਼ਾਰ ਤੇ ਲੈ।
ਬਸ ਠੀਕ ਆ।
ਮੈਂ ਇਹਨੂੰ ਕਿਹਾ ਹਾਂ
ਗੱਲ ਗੱਲ ਵੈਸੇ ਸਹੀ ਆ, ਹਜ਼ਾਰ 'ਚ ਪੈਂਟ ਵੀ ਨਹੀਂ ਆਉਂਦੀ, ਇਹੀ ਗੱਲ ਆ ਨਾ?
ਹਾਂਜੀ।
ਜੇ ਭਰਾ ਤੈਨੂੰ ਹਜ਼ਾਰ 'ਚ ਪੈਂਟ, ਸ਼ਰਟ ਤੇ ਨਾਲ ਬੂਟ ਵੀ ਦੇ ਦਈਏ, ਫਿਰ ਮੰਨ ਜਾਏਗਾ?
ਲੈ ਬਾਈ ਮਜ਼ਾਕ ਨਾ ਕਰੋ ਯਾਰ, ਮੈਂ ਘਰੋਂ ਛਿੱਤਰ ਖਾ ਕੇ ਆਇਆ, ਤੁਸੀਂ ਉਂਝ ਕੁੱਟ ਲਓ, ਮਜ਼ਾਕ ਨਾ ਕਰੋ।
ਯਾਰ ਸਾਜਦ, ਇੱਧਰ ਆ ਵੀ ਮੁੰਡਿਆ, ਦਿਖਾ ਕੱਪੜੇ ਤੇ ਸ਼ੂਜ਼, ਪਾਰਟੀ ਵੇਅਰ ਕੱਪੜੇ ਨੇ।
ਹੂੰ ਹੂੰ
ਔਰ ਆ ਦੇਖ, ਦਿਖਾਓ ਜੀ।
ਯਾਰ
ਦੇਖੂੰਗਾ ਬਾਅਦ ਚ, ਪਹਿਲਾਂ ਮੈਨੂੰ ਗਰੰਟੀ ਜੀ ਦੇ।
ਹਜ਼ਾਰ ਰੁਪਿਆ। ਇਹ ਵੀ ਨਹੀਂ
ਹਜ਼ਾਰ
ਪੱਕੀ ਗੱਲ ਹੈ, ਮੇਰੀ ਸੁਣ ਲਓ ਜੀ।
ਪਤਾ ਤੈਨੂੰ, ਇਹ ਨਹੀਂ ਪਤਾ ਹਜ਼ਾਰ, ਇਹ ਵੀ ਨਹੀਂ ਪਤਾ ਹਜ਼ਾਰ ਤੋਂ ਤੈਨੂੰ ਸੌ ਮੋੜ ਦਈਏ।
ਆ ਆ ਲਓ ਜੀ, ਮੇਰੇ ਕੋਲ ਪਹਿਲਾਂ ਮੈਂ ਕੱਪੜੇ ਤਾਂ ਹਜ਼ਾਰ ਰੁਪਈਆ ਜੀ, ਮੈਂ ਕੱਪੜੇ ਲੈ ਕੇ ਜਾਊਂ।
ਲੈ ਲਓ ਜੀ, ਹਜ਼ਾਰ ਰੁਪਏ ਨਾ ਪਸੰਦ ਕਰੋ।
ਹਾਂ।
ਇਹ ਨਹੀਂ ਹੈਗਾ ਤੁਹਾਨੂੰ ਜ਼ਬਰਦਸਤੀ। ਆਹ ਕਲਰ, ਸਾਈਜ਼, ਹਰ ਚੀਜ਼ ਦੇਖੋ। ਔਰ ਸ਼ੂ, ਸਿਰਫ ਸ਼ੂ ਇਹੀ ਨਹੀਂ ਹੈਗੇ, ਮਤਲਬ ਬੂਟ ਇਹੀ ਨਹੀਂ ਹੈਗੇ, ਹੋਰ ਵੀ ਬਹੁਤ ਤਰ੍ਹਾਂ ਦੇ ਬੂਟ ਨੇ, ਬਹੁਤ ਤਰ੍ਹਾਂ ਦੇ ਕੱਪੜੇ ਨੇ।
ਅੱਛਾ ਜੀ।
ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਬੂਟ, ਪੈਂਟ, ਸ਼ਰਟ ਦੇ ਕੇ ਤੋਰਾਂਗੇ। ਠੀਕ ਹੈ ਭਰਾ?
ਠੀਕ ਹੈ ਵੀ, ਖੁਸ਼ ਆ ਹੁਣ?
ਚਾਚਾ ਦਾ ਤੂੰ ਤਾਂ ਰੂਹ ਹੀ ਖੁਸ਼ ਕਰਤੀ ਮੇਰੀ।
ਓਏ ਖੁਸ਼ ਆ ਬਸ, ਤੂੰ ਨਜ਼ਾਰੇ ਲੈ।
ਆ ਬੱਲੇ,
ਪੱਕੀ ਗੱਲ ਹੈ,
ਦੇਖ ਆਹ
ਮੈਂ ਕਿਹਾ
ਹਜ਼ਾਰ ਚ ਹੀ ਦੇ ਰਹੇ ਹੋ ਨਾ?
ਦੇਖ, ਆਹ ਦੇਖ, ਲਿਸਕਾ ਮਾਰਨਾ ਬੂਟ ਦੇਖ।
ਕਮਾਲ ਕਰ ਦਾਂਗੇ ਭਰਾ ਜੀ।
ਹਾਏ।
ਅੱਛਾ, ਕੰਮ ਕੀਤਾ ਸੀ ਨਵਾਂ ਸ਼ੁਰੂ। ਦੇਖੋ, ਅਸੀਂ
ਅੱਛਾ ਜੀ।
ਹਾਂ
ਪਹਿਲਾਂ ਸ਼ੂ ਵੇਚਦੇ ਆ, ਸਾਰਿਆਂ ਨੂੰ ਪਤਾ ਖੇੜੀ ਬ੍ਰਦਰ ਵਾਲੇ ਜਿਹੜੇ ਸ਼ੂ ਵੇਚਦੇ ਨੇ, ਬੂਟ ਵੇਚਦੇ ਨੇ, ਹਨਾ? ਖੇੜੀ ਬ੍ਰਦਰ ਮਲੇਰਕੋਟਲਾ, ਰਾਜੇ ਦਾ ਬਾਗ।
ਹੂੰ
ਤੇ ਨਾਲ ਹੀ ਨਾਲ ਹੁਣ ਆਪਾਂ ਸੋਚਿਆ ਵੀ ਕੱਪੜੇ ਦਾ ਵੀ ਕਰ ਲਈਏ।
ਹੂੰ
ਠੀਕ ਹੈ।
ਹਾਲਾਂਕਿ ਇੱਥੇ ਕੱਪੜੇ ਦਾ ਟੈਂਪਰੇਰੀ ਰੱਖੇ ਆ, ਇਹ ਆਪਾਂ ਦੁਕਾਨ ਲੈ ਰਹੇ ਆ, ਉੱਥੇ ਵੱਖਰਾ ਕੱਪੜੇ ਦਾ ਕਰਾਂਗੇ। ਇਹ ਤਾਂ ਟ੍ਰੇਲਰ ਆ। ਔਰ ਜੇ ਤੁਹਾਡੇ ਵਰਗੇ ਭਰਾਵਾਂ ਨੂੰ ਪਤਾ ਚੱਲ ਜੇ ਵੀ ਹਜ਼ਾਰ ਰੁਪਏ 'ਚ ਸੂਟ ਬੂਟ ਮਿਲਦਾ, ਤਾਂ ਫਿਰ ਅਸੀਂ ਸ਼ੋਰੂਮ ਜਲਦੀ ਉੱਧਰ ਕਰ ਲਾਂਗੇ।
ਹੂੰ
ਇਸ ਕਰਕੇ ਟ੍ਰਾਇਲ ਆ। ਜਿਹੜੇ ਲੋਕ ਦੇਖਦੇ ਨੇ ਤਾਂ ਦੱਸ ਦਈਏ ਕਿ ਅਸੀਂ ਪੈਸੇ ਨਹੀਂ ਕਮਾ ਰਹੇ, ਅਸੀਂ ਲੋਕਾਂ ਦਾ ਪਿਆਰ ਕਮਾ ਰਹੇ ਹਾਂ।
ਹੂੰ
ਔਰ ਜੇਕਰ ਤੁਹਾਨੂੰ ਵੀ ਸਾਡਾ ਸਾਥ ਚਾਹੀਦਾ ਜਾਂ ਸਾਨੂੰ ਤੁਹਾਡਾ ਚਾਹੀਦਾ ਤਾਂ ਤੁਸੀਂ ਰਾਜੇ ਦਾ ਬਾਗ ਮਲੇਰਕੋਟਲਾ ਆ ਸਕਦੇ ਹੋ, ਸਤਾਸੀ ਦੋ ਸੱਤਰ ਤੇਈ ਚਾਰ ਸੌ ਤੇ ਫੋਨ ਕਰ ਸਕਦੇ ਹੋ ਤੇ ਤੁਹਾਨੂੰ ਸਸਤਾ ਹਰ ਚੀਜ਼ ਮਿਲ, ਡੇਢ ਸੌ ਦੀ ਸ਼ਰਟ, ਸੌ ਰੁਪਏ ਦੀ ਸ਼ਰਟ, ਤਿੰਨ ਸਾਢੇ ਤਿੰਨ ਸੌ ਪੈਂਟ, ਪੰਜ ਸੌ ਦੀ ਪੈਂਟ, ਜਿਹੋ ਜਿਹੀ ਵੈਰਾਈਟੀ ਕਹੋਗੇ ਉਹ ਜੀ ਤੁਹਾਨੂੰ ਮਿਲ ਜੂਗੀ।
ਹੂੰ ਉਹੋ ਜੀ ਇਹਦੇ ਵਿੱਚ ਐ ਨਹੀਂ ਵੀ ਹੋਰ ਵੀ ਇਹੀ ਬੂਟ ਨੇ, ਹੋਰ ਵੀ ਬੂਟ ਨੇ, ਸ਼ਰਟਾਂ ਹੋਰ ਵੀ ਨੇ, ਪੈਂਟਾਂ ਹੋਰ ਵੀ ਨੇ, ਬਾਕੀ ਵੀ ਬਹੁਤ ਵਧੀਆ ਵੈਰਾਈਟੀ।
ਬਹੁਤ ਡਿਜ਼ਾਈਨ ਨੇ, ਬਹੁਤ ਡਿਜ਼ਾਈਨ ਨੇ।
ਤੁਸੀਂ ਇੱਕ ਵਾਰ ਆ ਕੇ ਜ਼ਰੂਰ ਵਿਜ਼ਿਟ ਕਰੋ, ਆ ਕੇ ਦੇਖੋ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਐ ਜਮਾ ਟਿਪ ਟੌਪ ਬਣਾ ਕੇ ਤੁਹਾਨੂੰ ਤੋਰਨਗੇ, ਨਾਲੇ ਵਧੀਆ ਵਧੀਆ ਰੰਗ, ਵਧੀਆ ਕਲਰ। ਪਹਿਲੀ ਵਾਰੀ ਮਲੇਰਕੋਟਲੇ 'ਚ, ਕਿਉਂਕਿ ਇਹ ਲੋਕਾਂ ਦਾ ਪਿਆਰ ਲੈ ਰਹੇ ਨੇ, ਬੜੇ ਲੋਕ ਪਿਆਰ ਕਰ ਰਹੇ ਨੇ, ਬੜਾ ਲੋਕਾਂ ਦਾ ਕਹਿ ਦਈਏ ਪੰਜਾਬੀ 'ਚ ਖੱਦਾ ਪੈ ਰਿਹਾ, ਧੜਾ ਧੜ ਲੋਕ ਆ ਰਹੇ ਨੇ।
ਹੂੰ ਬਿਲਕੁਲ।
ਸੋ ਤੁਸੀਂ ਨਾ ਕਿਤੇ ਰਹਿ ਜਿਓ, ਕਿਤੇ ਕਹੋ ਵੀ ਅਸੀਂ ਰਹਿ ਗਏ ਤੇ ਆ ਕੇ।
ਅੱਛਾ, ਇਹ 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 ਜਿਹੜੀ ਇਹ ਚੱਲ ਰਿਹਾ ਨਾ, ਇਹ ਸਿਰਫ ਲੋਕਾਂ ਨੂੰ ਜੋੜਨ ਵਾਸਤੇ। ਔਰ ਯਕੀਨ ਮੰਨੋ ਕਿ ਅਸੀਂ ਪੱਲਿਓਂ ਅਸੀਂ ਐਡ ਨਹੀਂ ਕਰ ਰਹੇ।
ਹੂੰ
ਸਾਨੂੰ ਬਹੁਤ ਕਹਿੰਦੇ ਵੀ ਐਡ ਕਰ ਲਓ, ਪੈਸੇ ਖਰਚ ਲਓ।
ਹੂੰ ਹੂੰ
ਅਸੀਂ ਪੈਸੇ ਐਡ ਤੇ ਨਹੀਂ ਖਰਚਣੇ, ਅਸੀਂ ਪੈਸੇ ਲੋਕਾਂ ਦਾ ਫਾਇਦਾ ਕਰਕੇ ਖਰਚਣੇ ਤਾਂ ਜੋ ਲੋਕ ਸਾਡੇ ਨਾਲ ਜੁੜ ਸਕਣ।
ਫਾਇਦਾ ਕਰਨ ਲੋਕਾਂ ਦਾ। ਹੂੰ
ਅਸੀਂ ਘਾਟਾ ਪਾ ਕੇ ਦੇ ਰਹੇ ਹਾਂ, ਸਿਰਫ ਉਹ ਸਾਡੀ ਐਡ ਆ। ਤਾਂ ਇਹ ਨਾ ਸਮਝ ਲਿਓ ਵੀ ਸ਼ਾਇਦ ਇਹ 'ਚ ਵੀ ਕੋਈ ਕਮਾ ਰਹੇ ਨੇ।
ਹੂੰ ਹੂੰ
ਬਾਈ ਜੀ, ਪੰਜ ਰੁਪਏ ਵੀ ਨਹੀਂ ਕਮਾ ਰਹੇ, ਸਿਰਫ ਪੱਲਿਓਂ ਦੇ ਰਹੇ ਹਾਂ ਕਿ ਸਾਡੀ ਐਡਵਰਟਾਈਜ਼ਮੈਂਟ ਹੋ ਜੂ ਤੁਹਾਡੇ ਜ਼ਰੀਆ।
ਸਸਤੇ ਦਾ ਸਸਤੇ ਦਾ ਕਾਰਨ ਹੋਰ ਵੱਡਾ ਕਾਰਨ, ਸਭ ਤੋਂ ਵੱਡਾ ਕਾਰਨ ਕੀ ਆ? ਬਾਜ਼ਾਰਾਂ 'ਚ ਪੰਜਾਹ ਪੰਜਾਹ ਹਜ਼ਾਰ ਰੁਪਏ ਕਿਰਾਇਆ ਤੇ ਬਿਲਡਿੰਗਾਂ ਦਾ, ਪੰਜਾਹ ਪੰਜਾਹ ਹਜ਼ਾਰ।
ਲੈ ਢੇਰੀ ਢੇਰੀ ਲਾਤੀ। ਹਾਂ, ਇੱਥੇ ਦਸ ਹਜ਼ਾਰ
ਹਾਂ ਸਿਰਫ ਹਾਂ ਸਿਰਫ ਦਸ ਹਜ਼ਾਰ ਰੁਪਏ ਕਿਰਾਇਆ ਬਾਹਰੇ ਬਾਰੇ, ਨਾਲੇ ਬਾਹਰੇ ਪਾਰਕਿੰਗ, ਚਾਹੇ ਟਰੱਕ ਵੀਹ ਟਰੱਕ ਲੈ ਖੜਾ ਦੋ ਬਾਹਰੇ।
ਚਾ ਹਾਂ ਚਾਲੀ ਹਜ਼ਾਰ ਰੁਪਿਆ ਕਿਰਾਇਆ ਬਚਦਾ ਸਾਡਾ ਸ਼ੋਰੂਮ ਦਾ ਜੇ ਬਾਜ਼ਾਰ ਚ ਹੁੰਦਾ। ਬਾਹਰ ਬਾਹਰ ਆ ਚਾਲੀ ਹਜ਼ਾਰ ਬਚਦਾ, ਉਹ ਲੋਕਾਂ ਦਾ ਹੀ ਪਿਆਰ ਆ।
ਹੂੰ
ਔਰ ਭਰਾ ਹੁਣ ਖੁਸ਼ ਆ?
ਹਾਂ
ਆਹ ਦੇਖ ਲੈ, ਲਾਈਨ ਲਾਤੀ,
ਮੈਂ ਤਾਂ ਬਾਈ ਖੁਸ਼ੀ
ਦੇਖ ਲਾ,
ਆਹ
ਤੋਂ ਮੈਂ ਤਾਂ ਖੈ-
ਆਹ ਦੇਖ, ਆਹ ਦੇਖ ਦੀਂਦੇ ਦੇ ਤੇਰੇ ਜਿੱਡਾ ਤੇਰਾ ਕੱਦ ਆ
ਦੇਖ ਲੈ। ਮੈਂ ਕਿਹਾ ਜਿੰਨੇ
ਮੈਂ
ਉੱਡੇ ਖੜੇ ਕਰਤੇ।
ਮਰਜ਼ੀ
ਤਾਂ ਇਹ ਚੱਕਰ 'ਚ ਪਿਆ ਖੜਾ ਸੀ ਕਿ ਹਜ਼ਾਰ ਰੁਪਏ ਦੇ ਵਿੱਚ ਤਾਂ ਇਕੱਲੀ ਪੈਂਟ ਆਊ ਮੇਰੀ। ਮੈਨੂੰ ਤਾਂ ਤੁਸੀਂ ਖੁਸ਼ ਕਰਤਾ,
ਹੂੰ
ਬਾਈ ਜੀ ਇਹ ਪਟਾ।
ਮੇਰਾ ਵਿਆਹ ਐ ਨਜ਼ਾਰੇਦਾਰ ਵੇਖ
ਮੈਂ ਭੰਗੜੇ
ਅੱਛਾ,
ਕੇ ਆਉਂਗਾ ਮੈਂ।
ਪਾਈ ਬਸ।
ਹੁਣ ਕੀ ਕਹੋਗੇ ਦੋਸਤ ਮਿੱਤਰਾਂ ਨੂੰ ਉਧਰ ਮੂੰਹ ਕਰਕੇ?
ਬਾਈ ਮੈਂ ਤਾਂ ਦੋਸਤਾਂ ਮਿੱਤਰਾਂ ਨੂੰ ਇਹ ਕਹੂੰਗਾ ਕਿ ਭਾਈ ਤੁਸੀਂ ਮਲੇਰਕੋਟ ਲਿਆਓ ਖੇੜੀ ਬ੍ਰਦਰ ਵਾਲਿਆਂ ਦੇ, ਹਜ਼ਾਰ ਰੁਪਇਆ ਜੇਬ 'ਚ ਪਾ ਕੇ ਆਉਣਾ, ਪੈਂਟ ਸ਼ਰਟ ਤੇ ਨਾਲ ਤੁਹਾਨੂੰ ਬੂਟ ਦੇ ਕੇ ਤੋਰਨਗੇ।
ਬੂਟ
ਤੇ ਤੁਹਾਡੇ ਵੀ ਕਿਸੇ ਵੀ- ਵੀਰ ਭਰਾ ਵਿਆਹ ਦੇਖਣ ਵਾਲਾ ਕਿ ਉਹਨੂੰ ਹੁੰਦਾ ਕਿ ਘਰੋਂ ਹਜ਼ਾਰ ਮਿਲਿਆ, ਜਿੱਦਾਂ ਮੈਨੂੰ ਹਜ਼ਾਰ ਮਿਲਿਆ, ਤਾਂ ਯਾਰ ਮੈਂ ਵਿਆਹ ਕੈਂਸਲ ਨਹੀਂ ਕਰਦਾ।
ਹੂੰ
ਪਹਿਲਾਂ ਮੇਰਾ ਵਿਚਾਰ ਸੀ ਵਿਆਹ ਕੈਂਸਲ ਕਰਨ ਦਾ, ਪਰ ਹੁਣ ਮੈਂ ਵਿਆਹ ਦੇ ਵਿੱਚ, ਹਾਂਜੀ, ਵਿਆਹ ਇੱਥੋਂ ਹੀ ਤਿਆਰ ਹੋ ਕੇ ਜਾਊਂ ਹੁਣ ਮੈਂ ਸਿੱਧਾ ਵਿਆਹ ਦੇ ਵਿੱਚ।
ਤੇ ਕੱਪੜੇ ਉਰੀ ਪਾ ਕੇ ਜਾਈ। ਕੀ ਬਾਤ ਹੈ,
ਨਾਲੇ ਐ ਨਹੀਂ ਕੱਪੜੇ ਥੋੜੇ ਹੀ ਦੇਖ, ਜਿਹੜੇ ਕੱਦ ਦੇ ਬਰਾਬਰ ਲੈਣ ਲਾਤੀ ਹੈ, ਜਿਹਨੇ ਮਰਜ਼ੀ ਪਤਾ।
ਹਾਂਜੀ, ਆਹ ਦੇਖ ਸਕਦੇ ਹੋ, ਵਾਹ ਜੀ।
ਹਾਂ
ਕਰਤਾ। ਕਹਿੰਦੇ ਲੱਡੂਆਂ ਜੋਗਤਾ ਮੁੰਡਾ ਤੇ ਕੱਪੜਿਆਂ
ਹਾਂ, ਇਹ
ਆ
ਨੂੰ ਜੋਗ ਦਾਂਗੇ।
ਕੱਪੜਿਆਂ ਵਾਲਾ ਯੋਗਤਾ ਭਰਾਵਾਂ ਨੇ, ਭਰਾਵਾਂ ਦਾ ਪਿਆਰ ਸੀ ਇੱਕ ਇਹਨਾਂ ਦੀ, ਦੇਖਿਆ ਕਿ ਕੁਆਲਿਟੀ ਹੈ ਬਾਈ ਜੀ।
ਬਿਲਕੁਲ ਬਿਲਕੁਲ।
ਆਉਣਾ ਕਿੱਥੇ ਹੈ? ਖੇੜੀ ਬ੍ਰਦਰ, ਸ਼ਹਿਰ ਮਲੇਰਕੋਟਲਾ ਦੇ ਵਿੱਚ, ਰਾਜ।
ਰਾਜੇ ਦਾ ਬਾਗ।
ਰਾਜੇ ਦਾ ਵਾ ਖੇੜੀ ਬ੍ਰਦਰ। ਸੋ ਜਲਦੀ ਜਲਦੀ ਆ ਕੇ ਵਿਜ਼ਿਟ ਕਰੋ, ਆ ਕੇ ਆਪਣੇ ਮਨਪਸੰਦ ਦੇ ਬੂਟ, ਮਨਪਸੰਦ ਦੀ ਸ਼ਰਟ, ਮਨਪਸੰਦ ਦੀ ਪੈਂਟ ਲੈ ਕੇ ਹਜ਼ਾਰ ਰੁਪਏ ਵਿੱਚ ਖੁਸ਼ ਰਹੋ ਜੀ, ਖੁਸ਼ ਰਹੋ।
ਬਿਲਕੁਲ ਬਿਲਕੁਲ।
ਧੰਨਵਾਦ ਜੀ।
ਧੰਨਵਾਦ।